ਹਾਂਜੀ, Sat Shree aakal ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਸਵਾਗਤ ਹੈ ਜੀ। ਅੱਜ ਨਾ ਮੌਸਮ ਬਹੁਤ ਖਰਾਬ ਆ ਜੀ, ਦੇਖੋ ਕਦੇ ਮੀਂਹ ਆ ਜਾਂਦਾ, ਕਦੇ ਹਟ ਜਾਂਦਾ, ਬਹੁਤ ਉਹ ਹੋਇਆ ਪਿਆ। ਮੈਂ ਤਾਂ ਨਾ ਅੱਜ ਕੱਪੜੇ ਵੀ ਨਾ ਅੰਦਰ ਹੀ ਪਾਤੇ, ਤਾਰਾਂ ਤੂਰਾਂ ਬੰਨ੍ਹ ਕੇ। ਮੈਂ ਕਿਹਾ ਉੱਪਰ ਵਾਰ-ਵਾਰ ਕੌਣ ਉਤਾਰਨੇ ਕਰਨੇ ਨਾ ਔਖੇ ਆ, ਫਿਰ ਮੈਨੂੰ ਪਾ ਕੇ ਵੀ ਤੀਜੀ ਮੰਜ਼ਿਲ ਤੇ ਆਉਣੇ ਪੈਂਦੇ ਨੇ। ਇਸ ਕਰਕੇ ਆ ਦੇਖੋ ਜੀ, ਮੈਂ ਤਾਂ ਇੱਥੇ ਅੰਦਰ ਹੀ ਖਿਲਾਰ ਤੇ ਕੱਪੜੇ ਸਾਰੇ। ਮੈਂ ਕਿਹਾ ਚਲੋ ਅੰਦਰ ਹੀ ਪਾ ਦਿੰਦੇ ਆ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੀਂਹ 'ਚ ਬਸ ਹੋਰ ਕੁਛ ਨਹੀਂ ਜੀ, ਸਿਆਲਾਂ 'ਚ ਨਾ ਕੱਪੜਿਆਂ ਦਾ ਹੀ ਵਾਹਲਾ ਹੁੰਦਾ ਵਾ। ਆਹ ਕੱਪੜੇ ਜਿਵੇਂ ਹੁਣ ਮੈਨੂੰ ਬਹੁਤ ਔਖੇ, ਫਿਰ ਨਾ ਤਾਰਾਂ ਤੂਰਾਂ ਜਿਹੀਆਂ ਬੰਨੀਆਂ, ਮੈਂ ਉੱਧਰ ਹੀ ਫਸਾ ਲਈ। ਮੈਨੂੰ ਇਹ ਵੀ ਕਿਤੇ ਖਿੱਚ ਨਾਲ ਕਿਤੇ ਇੱਧਰ ਨੂੰ ਹੀ ਨਾ ਲਵੇ ਵੀ, ਫਿਰ ਮੈਂ ਕਿਹਾ ਚਲੋ ਇੱਥੇ ਹੀ ਪਾ ਦਿੰਦੇ ਹਾਂ, ਦੇਖੀ ਜਾਊਗਾ ਜੀ। ਕੱਪੜੇ ਤਾਂ ਸੁਕਾਉਣੇ ਸੀਗੇ ਜੀ, ਬਹੁਤ ਔਖਾ ਹੋਇਆ ਪਿਆ ਕੱਪੜਿਆਂ ਤੋਂ ਬਗੈਰ ਜੀ। ਹਲੇ ਇਹਨਾਂ ਦੀਆਂ ਵਰਦੀਆਂ ਧੋਣੀਆਂ ਨੇ, ਉਹ ਵੀ ਸੁਕਾਉਣੀਆਂ ਨੇ। ਤੇ ਮੌਸਮ ਬਹੁਤ ਖਰਾਬ ਆ ਜੀ। ਪਹਿਲਾਂ ਮੈਂ ਸੋਚਦੀ ਸੀ ਵੀ ਇੱਥੇ ਬਰਾਂਡੇ 'ਚ ਪਾ ਦਾਂ, ਜਿਵੇਂ ਆਪਣੇ ਆ ਉੱਪਰ ਲੱਗੀ ਹੋਈ ਆ, ਪਰ ਫਿਰ ਵੀ ਇੱਥੇ ਫਿਰ ਮੈਨੂੰ ਆਏਂ ਆ ਵੀ ਇੱਧਰੋਂ ਵੀ ਤੇ ਇੱਧਰੋਂ ਵੀ। ਆ ਦੇਖੋ ਇੱਥੋਂ ਵੀ ਕਿੰਨਾ ਮੀਂਹ ਨਾਲ ਨਾ ਹੋਈ ਜਾ ਰਿਹਾ, ਫਿਰ ਮੈਨੂੰ ਆਏਂ ਆ ਅੰਦਰ ਹੀ ਪਾ ਦਿੰਦੀ ਆ ਜੀ, ਫਿਰ ਮੈਂ ਅੰਦਰ ਹੀ ਪਾ ਤੇ। ਜਵਾਕਾਂ ਨੂੰ ਨਾ ਜਮਾਂ ਨਹੀਂ ਠੰਡ ਦਾ, ਦੇਖੋ ਕਿਵੇਂ ਜਵਾਕ ਠੰਡ 'ਚ ਫਿਰਦੇ ਨੇ। ਉੱਪਰ ਆ ਪਤੰਗ ਚੜਾਉਣ ਲੱਗੇ ਪਏ ਨੇ ਠੰਡ 'ਚ ਹੀ। ਲੈ, ਇੱਕ ਪਤੰਗ ਹੁੰਦਾ ਵਾ ਤੇ ਚਾਰ ਪੰਜ ਜਣੇ ਲੁੱਟਣ ਵਾਲੇ ਹੁੰਦੇ ਨੇ ਵੀ ਇਹ ਸੱਟ ਹੀ ਖਾਣਗੇ ਹੋਰ। ਆ ਦੇਖੋ ਕਿਵੇਂ ਪਤੰਗ ਇੱਕ ਹੋਊਗਾ ਤੇ ਦੇਖੋ ਕਿੰਨੇ ਜਾਣੇ ਨੇ। ਦੇਖਦੇ ਆ ਜੀ ਕਿਹਨੂੰ ਮਿਲਦਾ ਪਤੰਗ। ਮੈਂ ਤਾਂ ਨਾ ਗੇਟ ਦਾ ਲੌਕ ਲਾ ਕੇ ਰੱਖਿਆ ਹੋਇਆ ਵੀ, ਮੈਂ ਕਿਹਾ ਨਵੂ ਬਾਹਰ ਨਾ ਨਿਕਲੇ, ਠੰਡ ਬਹੁਤ ਆ ਜੀ। ਆ ਦੇਖੋ ਹੁਣ ਪਤੰਗ ਇੱਕ ਸੀਗਾ ਤੇ ਕਿੰਨੇ ਜਾਣੇ ਖੜੇ ਆ, ਚਾਰ ਜਾਣੇ ਪਤੰਗ ਨੂੰ ਲੁੱਟਣ ਲਈ, ਚਾਰ ਜਾਣੇ ਜੀ। ਬਸ ਇੰਨੇ 'ਚ ਹੀ ਫਿਰ ਇਹਨਾਂ ਨੇ ਲੜ ਪੈਣਾ ਹੁੰਦਾ, ਉਹ ਕਹੂਗਾ ਮੈਂ ਲੁੱਟਿਆ, ਉਹ ਕਹੂਗਾ ਮੇਰੇ ਹੱਥ 'ਚ ਡੋਰ ਸੀ। ਐ ਉਹ ਆ ਮੌਸਮ ਠੰਡਾ, ਹਵਾ ਠੰਡੇ ਠੰਡੇ ਪਿਆ ਠੰਡ ਜੀ। ਆਹ ਦੇਖੋ ਮੈਨੂੰ ਉੱਪਰ ਨਾ ਤੀਜੀ ਮੰਜ਼ਿਲ ਤੇ ਆਉਣਾ ਪੈਂਦਾ ਇੱਥੇ ਕੱਪੜੇ ਪਾਉਣ, ਮੈਂ ਨੀਚੇ ਪਾ ਤੇ। ਵੈਸੇ ਇੱਦਾਂ ਵਾ ਨਾ, ਮੀਂਹ ਪੈਣ ਨਾਲ ਸਾਰਾ ਕਿੰਨਾ ਸਾਫ਼ ਸਾਫ਼ ਹੋ ਗਿਆ ਨਾ, ਦਰਖਤ ਵੀ ਸਾਰੇ ਐਨ ਚਮਕਣ ਲੱਗ ਗਏ ਹਰੇ ਹਰੇ, ਕਿੰਨੇ ਸੋਹਣੇ ਲੱਗਦੇ ਆ ਜੀ। ਦੇਖੋ ਜੀ ਇੱਧਰ ਵੀ ਉਹ ਪਤੰਗ ਪਤਾ ਨਹੀਂ ਬੋ ਹੋਇਆ ਕਿ ਵੈਸੇ ਡੋਰ ਛੱਡੀ ਆ, ਤੇ ਜਵਾਕ ਇੰਨੇ ਉਹ ਕੰਧ ਦੇ ਪਿੱਛੇ ਨੇ ਨਾ, ਚਾਰ ਪੰਜ ਜਵਾਕ ਨੇ। ਦੇਖਦੇ ਆ ਜੀ ਇਹ ਪਤੰਗ ਕਿਹਦੇ ਹਿੱਸੇ ਆਉਂਦਾ। ਮੈਂ ਤਾਂ ਨਾ ਨਵਜੋਤ ਨੂੰ ਬਹੁਤ ਰੋਕਦੀ ਹੁੰਦੀ ਹਾਂ ਵੀ ਪੁੱਤ 5 ਰੁਪਏ ਦਾ ਪਤੰਗ ਹੁੰਦਾ, ਉਹਦੇ ਪਿੱਛੇ ਨਾ ਲੜ ਲੜਈਆ, ਹੱਥਾਂ 'ਚ ਡੋਰਾਂ ਐਵੇਂ ਵੱਜਦੀਆਂ, ਵੀ ਤੂੰ ਨਾ ਜਾਇਆ ਕਰ। ਆਹ ਦੇਖੋ ਇਹ ਨਹੀਂ ਵੀ ਘਰ ਦੇ ਲੈ ਕੇ ਨਹੀਂ ਦਿੰਦੇ ਹੋਣਗੇ, ਘਰ ਦੇ ਲੈ ਕੇ ਦਿੰਦੇ ਆ, ਪਰ ਪਤਾ ਨਹੀਂ ਜਵਾਕਾਂ ਨੂੰ ਕੀ ਸ਼ੌਂਕ ਹੁੰਦਾ ਵੀ ਪਤੰਗ ਤਾਂ ਲੁੱਟਣੇ ਹੀ ਲੁੱਟਣੇ ਆ। ਆਹ ਦੇਖੋ ਜੀ, ਇਹ ਬਹੁਤ ਦੂਰੋਂ ਭੱਜ ਕੇ ਆਇਆ। ਇਹ ਪਹਿਲਾਂ ਇੱਧਰ ਸੀਗਾ, ਆਹ ਦੇਖੋ, ਇਹ ਜਿਹੜਾ ਇਹਨੇ ਲੁੱਟਿਆ ਸੀ, ਇਹਦਾ ਭਲਾ ਕੋਈ ਹੋਰ ਹੀ ਲੈ ਜਾਂਦਾ ਚੱਕ ਕੇ। ਉਧਰ ਦੇਖੋ ਲੈ, ਪਤੰਗ ਇੱਕ ਸੀ ਤੇ ਕਿੰਨੇ ਜਾਣੇ ਆ ਇਹਨਾਂ ਦੇ ਨਾਲ। ਆਹ ਨਵਜੋਤ ਦੇ ਕੰਮ ਦੇਖ ਲਓ ਜੀ। ਆਹ ਡੋਰਾਂ ਨੇ ਆਹ ਮੁੜ ਕੇ ਪੈਰਾਂ ਵਿੱਚ ਫਸ ਜਾਂਦੀ। ਇੰਨੀ ਵਾਰੀ ਕਹਿੰਦੀ ਆ ਕਿ ਪੁੱਤ ਐਂ ਨਾ ਰੱਖਿਆ ਕਰ, ਪੈਰ ਪੂਰ 'ਚ ਵੱਜਦੀ, ਪਰ ਨਾ ਸਮਝਦਾ ਹੀ ਨਹੀਂਗਾ ਵੀ, ਜਿੰਨਾ ਮਰਜ਼ੀ ਸਮਝਾ ਲਓ ਜੀ ਉਹਨੂੰ ਵੀ। ਇਹਨੂੰ ਤਾਂ ਮੈਂ ਨਾ ਰਜਾਈ 'ਚ ਬਿਠਾਇਆ, ਪਰ ਬਹਿੰਦਾ ਵੀ ਕਿਵੇਂ, ਫੋਨ ਲਈ ਬੈਠਾ ਹੋਣਾ। ਦੇਖੋ, ਫੋਨ ਹੋਊਗਾ ਤਾਂ ਰਜਾਈ 'ਚ, ਜੇ ਨਾ ਇਹਦੇ ਕੋਲ ਫੋਨ ਵੇ ਵੀ ਹੁਣ ਨੂੰ ਕੋਠਿਆਂ ਤੇ ਜੀ ਹੁੰਦਾ ਪਤੰਗਾਂ ਦੇ ਮਗਰ ਮਗਰ।
Sat Shree aakal ji ਸਾਰਿਆਂ ਨੂੰ।
ਸਿਆਲਾਂ 'ਚ ਤਾਂ ਨਾ ਚਾਹ ਹੀ ਨਹੀਂ ਮੁੱਕਦੀ ਆ। ਮੈਂ ਚਾਹ ਧਰ ਰੱਖੀ ਆ, ਠੰਡ ਬਹੁਤ ਆ, ਚਾਹ ਧਰ ਗਈ ਸੀ ਮੈਂ। ਓਏ, ਤੁਹਾਨੂੰ ਠੰਡ ਨਹੀਂ ਲੱਗਦੀ? ਦੇਖੋ ਜੀ, ਮੀਂਹ ਫੇਰ ਆ ਗਿਆ। ਸ਼ੁਕਰ ਆ ਜੀ ਮੈਂ ਅੰਦਰ ਹੀ ਕੱਪੜੇ ਪਾਏ ਆਈ। ਹਜੇ ਕੱਪੜੇ ਪਾ ਕੇ ਆਈ ਸੀ, ਜਦੀ ਕਣੀਆਂ ਆ ਗਈਆਂ। ਹਾਂਜੀ, ਚਾਹ ਪੀ ਲਓ ਜੀ। ਆਪਾਂ ਪੀਨੇ ਦੋ ਤਿੰਨ ਵਾਰੀ ਹੁੰਦੇ ਹਾਂ, ਪਰ ਪੀਨੀ ਮੈਂ ਇੰਨੀ ਥੋੜ੍ਹੀ ਜਿਹੀ ਹੁੰਦੀ ਹਾਂ। ਆਪਾਂ ਇੱਦਾਂ ਮੈਟ ਵਿਛਾ ਰੱਖਿਆ ਜੀ ਨੀਚੇ ਜੀ, ਠੰਡ ਆ ਬਹੁਤ ਕਰਕੇ। ਤੇ ਇੱਧਰ ਨਵਜੋਤ ਦੇ ਲੱਛਣ ਦੇਖ ਲਓ ਜੀ, ਆ ਕੀ ਕਰਦਾ ਜੀ, ਆ ਪੁੱਠੇ ਲੱਛਣ। ਬਸ ਅੰਦਰ ਕਰੀ ਜਾਵੇ, ਕੋਈ ਉਹ ਨਹੀਂਗਾ ਜੀ, ਬਾਹਰ ਬਸ ਠੰਡ ਆ, ਠੰਡ 'ਚ ਨਾ ਜਾਵੇ ਬਸ।
ਟੁੱਟਿਆ ਹੋਇਆ ਕਿਹੜਾ?
ਆਹ ਦੇਖ ਲਓ ਜੀ ਨਬੂ ਦੇ ਪਤੰਗ। ਤੁਹਾਨੂੰ ਕੀ ਲੱਗਦਾ ਇਹ ਰਜਾਈ 'ਚ ਬੈਠਣ ਵਾਲਾ ਵਾ? ਕਦੇ ਵੀ ਨਾ ਬੈਠੇ।
ਓਏ, ਆਹ ਤਾਂ ਮੈਂ ਉਡਾਊਂਗਾ। ਹਾਂ ਮੰਮੀ,
ਜਿੰਨਾ ਮਰਜ਼ੀ ਬਿਠਾ ਲਓ, ਇਹ ਨਹੀਂ ਬਹਿੰਦਾ।
ਇਹਨੂੰ ਦੇ ਦੇ ਪਵਨ ਨੂੰ।
ਚੱਕ ਲਿਆ ਵੇ ਆਪੇ ਜਾ ਚੱਕ ਲਿਆ। ਕਿੱਥੇ ਪਿਆ ਪੁੱਤ?
ਐ ਨਹੀਂ ਪਤਾ ਜੀ। ਬੈੱਡ ਤੇ ਪਿਆ ਪਵਨ। ਬੈੱਡ ਤੇ ਸੱਚੀ? ਲੱਭ ਲਈ ਨਹੀਂ। ਓਏ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।